ਤਿੰਨ ਸੌ ਦਾ ਤੇਲ ਪਿਆ ਸਾਰਾ।
ਸਾਢੇ ਤਿੰਨ ਸੌ ਤੇਲ ਆ, ਤੂੰ ਆਪ ਹੀ ਦੇਖ।
ਸਾਰੀ ਟੈਂਕੀ ਖੋਲ।
ਉਹ ਬਹੁਤ ਥੱਲੇ ਹੋਈ ਮਾੜਾ ਜਿਹਾ।
ਉਹ ਹੈ ਨਹੀਂ ਉਹ ਭਰਾਵਾ ਤੇਲ ਚ।
ਇਹ ਹੁਣ ਕੱਢ ਲੈਂਦੇ, ਜਿੰਨਾ ਨਿਕਲਦਾ ਉਹਨਾਂ ਦਾ ਕੱਢਣ ਦੇ ਉਹਦਾ। ਨਹੀਂ ਨਿਕਲਦਾ ਬਾਈ, ਇੰਨਾ ਨਹੀਂ ਨਿਕਲਦਾ।
ਇਹ ਤਾਂ ਪੰਜਾਹ ਦਾ ਵੀ ਨਹੀਂ ਨਿਕਲਿਆ।
ਜਿੰਨਾ ਮਰਜ਼ੀ ਨਿਚੋੜ ਲਓ, ਨਹੀਂ ਨਿਕਲਦਾ, ਖਾਲੀ ਹੋ ਗਈ। ਹਾਂ, ਖਾਲੀ ਹੋ ਗਈ ਬਾਈ। ਉਹ ਹੈ ਹੈ ਨਹੀਂ ਬਾਈ, ਤੇਲ ਚ ਹੈ ਨਹੀਂਗਾ।
ਟੈਂਕੀ ਖਾਲੀ ਸੀਗੀ।
ਸੰਤਰਾਮ ਆਈ ਨਾਮ ਮੇਰਾ, ਇਹ ਕੋਟਲੀ ਰੋਡ ਤੇ ਮੁਕਤਸਰ।
ਕੀ ਹੋਇਆ ਅੱਜ ਪੰਪ ਤੇ?
ਪੰਪ ਤੇ ਹੀ ਮੈਂ ਦੋ ਇਹ ਦੋ ਸੌ ਦਾ ਤੇਲ ਪਵਾਉਣ ਆਇਆ ਇਹਨਾਂ ਕੋਲ ਤੇ ਮੈਂ ਪੁਲ ਚੜਨ ਲੱਗਿਆ ਤਾਂ ਮੀਟਰ ਨੇ ਸੂ ਮੇਰੇ ਮੀਟਰ ਨੇ ਸੂਈ ਨਹੀਂ ਚੱਕੀ ਨਹੀਂ ਜਮਾਂ ਵੀ। ਮੈਂ ਪੁਲ ਤੋਂ ਚੜਿਆ ਨਹੀਂ, ਪੁਲ ਵਾਪਸ ਆ ਗਿਆ ਦੋ ਮਿੰਟਾਂ 'ਚ। ਫਿਰ ਇਹਨਾਂ ਨੇ ਮੈਂ ਮੈਂ ਕਿਹਾ ਟੈਂਕੀ ਖੜਕਾ ਕੇ ਦੇਖ ਲਓ, ਤੇਲ ਹੈ ਨਹੀਂ ਵਿੱਚ ਜਮਾਂ ਵੀ। ਦੋ ਸੌ ਦਾ ਤੇਲ ਦੋ ਲੀਟਰ ਪੈਂਦਾ। ਫਿਰ ਇਹਨਾਂ ਨੇ ਡੇਢ ਸੌ ਦਾ ਤੇਲ ਹੋਰ ਪਾਤਾ, ਸਾਢੇ ਤਿੰਨ ਲੀਟਰ ਚੋਂ ਆ ਤੇਲ ਨਿਕਲਿਆ।
ਮੋਟਰਸਾਈਕਲ ਕਿਤੇ ਗਿਆ ਨਹੀਂ?
ਅੱਧਾ ਲੀਟਰ। ਇਹਨਾਂ ਨੇ ਇੱਥੇ ਵੀ ਗੇੜੇ ਦੇ ਕੇ ਦੇਖ ਲਿਆ, ਟੈਂਕੀ ਖੋਲ ਕੇ ਤੇ ਪੁੱਠੀ ਕਰਤੀ, ਟੈਂਕੀ ਖੋਲ ਕੇ ਵੀ ਦੇ ਕੁਛ ਨੀ ਨਿਕਲਿਆ, ਅੱਧਾ ਲੀਟਰ ਤੇਲ ਨਿਕਲਿਆ।
ਕਿੰਨੇ ਦਾ ਆ?
ਇਹ ਸਾਢੇ ਤਿੰਨ ਸੌ ਦਾ ਲੀਟਰ ਹੈ।
ਗਏ ਕਿੱਥੇ ਸੀਗੇ?
ਗਏ ਨਹੀਂ ਕਿਤੇ ਜੀ। ਗਏ ਨਹੀਂ ਕਿਤੇ, ਇੱਥੇ ਹੀ ਪੰਪ ਤੇ ਹੀ।
ਇੱਥੇ ਸੀਗੇ?
ਇੱਥੇ ਹੀ ਖੋਲ ਕੇ ਦਿਖਾਤੀ ਟੈਂਕੀ ਇਹਨਾਂ ਨੂੰ।
ਤੇ ਕਿਹੜਾ ਪੰਪ ਤੋਂ ਤੇਲ ਪਾਇਆ?
ਇਹ ਸ਼ਿਵ ਚੰਦ ਦਾ ਪ- ਪੰਪ।
ਜਲਾਲਾਬਾਦ ਰੋਡ ਦੇ ਸਾਹਮਣੇ। ਤੇਲ ਹੁਣ ਇਹਨਾਂ ਨੇ ਕੱਢ ਕੇ ਮਿਲ ਲਿਆ?
ਮਿਲ ਲਿਆ ਯਾਰ, ਟੈਂਕੀ ਖੋਲ ਲਈ, ਅੱਧਾ ਲੀਟਰ ਤੇਲ ਹੈ ਇਹਦੇ ਚ।
ਟੈਂਕੀ ਖੋਲ ਲਈ ਸਾਰੀ।
ਕੀ ਕਹਿੰਦੇ ਹੁਣ, ਗੱਲਬਾਤ ਕੀਤੀ ਤੁਸੀਂ?
ਗੱਲਬਾਤ ਉਹ ਤਾਂ ਬੰਦੇ ਵੀ ਇਹਨਾਂ ਦੇ ਗਲ ਪੈਂਦੇ
ਅੱਗੋਂ ਗੱਲ ਪੈਂਦੇ, ਅੱਗੋਂ ਗੱਲ ਪਈ ਜਾਂਦੀ ਆ ਬਈ ਯਾਰ।
ਆ ਆ ਬਾਈ ਮੌਕੇ।
ਤੁਸੀਂ ਕੌਣ ਹੋ?
ਇਹ ਮੁਲਾਜ਼ਮ ਆ ਜੀ।
ਮੈਂ ਮੁਲਾਜ਼ਮ ਹੀ ਹਾਂ ਵੀਰੇ ਇੱਥੇ, ਠੀਕ ਹੈ। ਮੈਂ ਅੰਦਰ ਬੈਠਾ ਹੋਇਆ ਸੀ, ਠੀਕ ਹੈ। ਦੋ ਸੌ ਦਾ ਤੇਲ ਪਾਇਆ ਗਾ, ਠੀਕ ਹੈ, ਵਹੀਕਲ ਦੇ ਵਿੱਚ। ਬਾਈ ਜੀ ਗਏ ਚਲੇ ਆ, ਉਸ ਤੋਂ ਬਾਅਦ ਆਏ ਆ, ਠੀਕ ਹੈ। ਕਹਿੰਦੇ ਮੇਰੇ ਛਾਲ ਨਹੀਂ ਵੱਜੀ ਜਾਂਦੀ ਵਹੀਕਲ ਦੇ ਵਿੱਚ। ਫਿਰ ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਚੱਲ ਡੇਢ ਸੌ ਦਾ ਤੇਲ ਹੋਰ ਪਾ ਦੇ। ਜ਼ੀਰੋ ਚੈੱਕ ਕਰਾ ਕੇ ਤੇਲ ਪਾਇਆ, ਪਹਿਲਾਂ ਵੀ ਪਾਇਆ ਸੀ ਤੇਲ ਜ਼ੀਰੋ ਚੈੱਕ ਕਰਾ ਕੇ, ਠੀਕ ਹੈ। ਜਦੋਂ ਦੋ ਸੌ ਦਾ ਪਾਇਆ, ਉਸ ਤੋਂ ਬਾਅਦ ਫਿਰ ਜ਼ੀਰੋ ਚੈੱਕ ਕਰਾ ਕੇ ਪਾਇਆ। ਆਹ ਮੁੰਡਾ ਹੈਗਾ, ਕੈਮਰਾ ਕਰ ਲਓ ਅੰਦਰ ਖੜਾ, ਉਹ ਮੁੰਡਾ ਹੈਗਾ, ਠੀਕ ਆ। ਤੇ ਜਦੋਂ ਡੇਢ ਸੌ ਦਾ ਤੇਲ ਪਾਇਆ, ਤੇਲ ਦਿਖਣ ਲੱਗ ਪਿਆ ਸੀਗਾ। ਬਾਈ ਕਿੱਥੇ ਆ ਉਹ?
ਨਹੀਂ, ਦੱਸੋ, ਚਲੋ ਤੁਸੀਂ ਦੱਸੋ।
ਡੇਢ ਸੌ ਦਾ ਤੇਲ ਦਿਖਣ ਲੱਗ ਪਿਆ। ਉਸ ਤੋਂ ਬਾਅਦ ਕਹਿੰਦੇ ਅਸੀਂ ਕੱਢ ਕੇ ਵੇਖਣਾ, ਠੀਕ ਆ। ਕੱਢ ਕੇ ਵੇਖਣ ਲੱਗੇ, ਟੈਂਕੀ ਦੇ ਵਿੱਚੋਂ ਤੇਲ ਪਹਿਲਾਂ ਥੱਲੋਂ ਕੱਢਿਆ, ਨਹੀਂ ਨਿਕਲਦਾ ਪਿਆ ਸੀਗਾ। ਹੁਣ ਟੈਂਕੀ ਜੇ ਆਪਾਂ ਕਹਿੰਦੇ ਤਾਂ ਦੂਰੀ ਵਾਰੀ ਫਿਰ ਚੰਗੀ ਤਰ੍ਹਾਂ ਖੋਲ ਕੇ ਵੇਖ ਲੈਂਦੇ ਆ।
ਨਹੀਂ, ਅਹ ਗਿਆ ਕਿੰਨੇ ਮਿੰਟਾਂ ਚ ਆ ਗਿਆ ਸੀ ਜਦੋਂ ਇੱਥੋਂ ਗਿਆ ਸੀ ਪੰਪ ਤੋਂ?
ਇਹ ਮੇਰੇ ਹਿਸਾਬ ਨਾਲ ਪੁਲ ਦੇ ਉੱਤੋਂ ਬਾਈ ਕਿੱਥੇ ਗਿਆ? ਪੁਲ ਤੇ ਗਿਆ ਸੀ। ਆਪ ਵੀਰੇ ਨੇ ਕਿਹਾ ਵੀਰੇ ਹੌਲੀ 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 ਵੀਰੇ ਹੌਲੀ ਨਾਲ। ਹਾਂ, ਦੋ ਚਾਰ ਮਿੰਟ, ਦੋ ਚਾਰ ਮਿੰਟ।
ਨਹੀਂ, ਦੋ ਚਾਰ ਮਿੰਟ। ਇੱਕ ਮਿੰਟ ਕੋਲੇ ਖੜੇ ਮੇਰੇ। ਅੱਗੇ ਜਦੋਂ ਜਦੋਂ ਗਿਆ ਸੀ ਕਿੰਨੇ ਮਿੰਟਾਂ ਚ ਆ ਗਿਆ ਸੀ?
ਬਾ ਇੱਕ ਦੋ ਮਿੰਟ ਚ ਹੀ ਗਿਆ ਚਲਾ ਸੀਗਾ। ਮੇਰੀ ਡੀਜ਼ਲ ਤੇ ਡਿਊਟੀ ਹੁੰਦੀ ਹੈ, ਠੀਕ ਆ। ਬਾਅਦ ਚ ਜਦੋਂ ਮੈਂ ਵੇਖਿਆ ਵੀਰੇ ਨੂੰ ਕਿ ਹਾਂ ਬਈ ਰੌਲਾ ਪਿਆ ਹੋਇਆ ਹੈਗਾ, ਫਿਰ ਮੈਂ ਕੋਲੇ ਆਇਆ।
ਇੱਕ ਦੋ, ਮੇਰੀ ਗੱਲ ਸੁਣੋ, ਇੱਕ ਦੋ ਮਿੰਟਾਂ ਦੇ ਵਿੱਚ ਆ ਗਿਆ ਸੀਗਾ?
ਹਾਂਜੀ, ਹਾਂਜੀ।
ਉਸ ਤੋਂ ਬਾਅਦ ਹੁਣ ਤੁਸੀਂ ਤੇਲ ਕੱਢਿਆ, ਕਿੰਨੇ ਦਾ ਨਿਕਲਿਆ?
ਤੇਲ ਕੱਢੀ ਜਾਂਦੇ ਵੀਰੇ, ਤੇਲ ਨਿਕਲਦਾ ਨਹੀਂ ਪਿਆ, ਕੋਸ਼ਿਸ਼ ਕਰੀ ਜਾਂਦੇ ਅਸੀਂ।
ਹੂੰ
ਨਹੀਂ, ਉਹ ਤਾਂ ਕਹਿੰਦਾ ਟੈਂਕੀ ਖੋਲਤੀ ਅਸੀਂ।
ਟੈਂਕੀ ਖੋਲ ਕੇ ਆਪਾਂ ਦੁਬਾਰਾ ਮਿਸਤਰੀ ਤੋਂ ਕਰਾ ਲੈਂਦੇ ਹਾਂ, ਆਪ ਖੋਲੀ ਇੱਕ ਵਾਰੀ, ਆਪਾਂ ਮਿਸਤਰੀ ਤੋਂ ਖੁਲਾ ਲੈਂਦੇ ਹਾਂ ਦੁਬਾਰਾ, ਜੇ ਤੁਸੀਂ ਚਾਹੁੰਦੇ ਹੋ ਤਾਂ ਆਪਾਂ
ਹਾਂ, ਹੁਣ ਕਿੰਨੇ ਦਾ ਤੇਲ ਨਿਕਲਿਆ?
ਵੇਖ ਲੈਂਦੇ ਹਾਂ ਇੱਕ ਵਾਰੀ ਚੈੱਕ ਕਰਕੇ। ਹੁਣ ਅਸੀਂ ਤਾਂ
ਨਹੀਂ, ਤੇਲ ਘੱਟ ਨਿਕਲਿਆ ਮੰਨਦੇ ਹੋ?
ਹਾਂ ਹਾਂ ਤੇਲ ਤਾਂ ਘੱਟ ਨਹੀਂ ਲੱਗੇਗਾ।
ਤੇਲ ਘੱਟ ਨਿਕਲਿਆ ਨਾ?
ਹਾਂਜੀ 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 ਪਾਇਆ ਮੁੰਡੇ ਨੇ ਪਹਿਲਾਂ ਦੋ ਸੌ ਦਾ ਪਾਇਆ ਗਾ, ਫਿਰ ਡੇਢ ਸੌ ਦਾ ਪਾਇਆ ਗਾ।
ਪਾਇਆ ਕਿੰਨੇ ਦਾ ਸੀਗਾ? ਫਿਰ ਡੇਢ ਸੌ, ਯਾਨੀ ਕਿ ਸਾਢੇ ਤਿੰਨ ਸੌ ਦਾ ਹੋ ਗਿਆ।
ਹਾਂਜੀ ਹਾਂਜੀ
ਸਾਢੇ ਤਿੰਨ ਸੌ ਦਾ ਤੇਲ ਤਾਂ ਨਹੀਂ ਹੈਗਾ ਉਹ ਜਿਹੜਾ ਇਹ ਕੱਢਿਆ।
ਹਾਂ ਹਾਂ ਦੁਬਾਰਾ ਟੈਂਕੀ ਖੋਲ ਕੇ ਆਪਾਂ ਫਿਰ ਕੱਢ ਲੈਂਦੇ ਬਈ।
ਆਹ ਦੁਬਾਰਾ ਕਰਾ ਲਓ ਚੈੱਕ।
ਅਸੀਂ ਇਸ ਦੀ ਗਰੰਟੀ ਨਹੀਂ ਕਰਦੇ ਪੰਜਾਹ ਦਾ ਨਿਕਲਿਆ ਜਾਂ ਦਸ ਦਾ ਨਿਕਲਿਆ। ਸਾਡੇ ਪੰਪ ਤੇ ਲਿਖਿਆ ਤੇਲ ਪੈਣ ਤੋਂ ਪਹਿਲਾਂ ਮੀਟਰ ਵੇਖੋ, ਤੇਲ ਪੈਣ ਤੋਂ ਬਾਅਦ ਵੇਖੋ। ਜੇ ਫਿਰ ਵੀ ਸਾਡੀ ਮਿੰਤੀ ਕਰੋ, ਪੰਜ ਲੀਟਰ ਪਿਓਰ ਫਾਰ ਸ਼ੋਰ, ਸਾਡੀਆਂ ਪੰਜ ਲੀਟਰ ਦਾ ਭਾਂਡਾ ਪਿਆ, ਮਿੰਤੀ ਕਰੋ, ਬੋਤਲ 'ਚ ਪਵਾਓ, ਜੇ ਘੱਟ ਆ ਤਾਂ ਸਾਡੀ ਜ਼ਿੰਮੇਵਾਰੀ ਹੈ। ਸਾਡਾ ਟੈਂਕੀ 'ਚ ਪੈ ਗਿਆ, ਸਾਡੀ ਇਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ।
ਨਹੀਂ, ਉਹ ਤਾਂ ਫਿਰ ਇਹ ਹੈ ਨਾ, ਜੇ ਟੈਂਕੀ 'ਚ ਪਿਆ ਤਾਂ ਟੈਂਕੀ 'ਚ ਹੀ ਹੋਊਗਾ ਨਾ ਜੀ ਤੇਲ।
ਨਹੀਂ, ਕਈ ਬੰਦੇ ਆਉਂਦੇ ਸਾਡੇ ਕੋਲੇ, ਸੂਈ ਨਹੀਂ ਚੁੱਕੀ ਗਈ ਸਾਡੇ ਨਾਲ।
ਨਹੀਂ, ਉਹ ਤਾਂ ਤੇਲ ਤੇਲ
ਨਹੀਂ,
ਨਹੀਂ, ਚਲੋ ਸੂਈ ਨੂੰ
ਕੱਢ ਕੇ ਹੀ ਵੇਖ ਲਿਆ ਨਾ ਜੀ।
ਹਾਂਜੀ,
ਛੱਡੋ, ਤੁਹਾਡੇ ਮਤਲਬ ਤੁਹਾਡੇ ਬਾਬੂ ਨੇ ਖੁਦ ਕੋਲੇ ਜਾ ਕੇ ਟੈਂਕੀ ਖੋਲ ਕੇ ਸਾਰੀ ਮਿਸਤਰੀ ਉਹ ਨਹੀਂ ਨਹੀਂ ਉਹਦੇ ਵਿੱਚ ਤੇਲ ਸੀ, ਨਿਕਲਿਆ ਹੀ ਨਹੀਂ।
ਉਹ ਕੁਛ ਕਹੀ ਜਾਵੇ, ਪਰ ਮੈਂ ਜੋ ਮੈਂ ਮੈਂ ਤਾਂ ਪੰਪ ਦੀ ਸਾਡੀ ਕੰਪਨੀ ਇਹ ਕਹਿੰਦੀ ਆ ਤੁਹਾਡਾ ਮੇਜਰਮੈਂਟ ਸਹੀ ਆ, ਫਾਈਨਲ ਪਿਆ
ਹੂੰ।
ਨਹੀਂ, ਤੇਲ ਤਾਂ ਫਿਰ ਤੇਲ ਤਾਂ ਟੈਂਕੀ ਦੇ ਵਿੱਚ ਹੀ ਪਾਇਆ ਸੀ।
ਨਾ ਪਿਆ ਸਾਡੇ ਉੱਤੇ ਨਹੀਂ। ਸਾਨੂੰ ਕੀ ਪਤਾ ਰਾਜ ਕੀ ਹੋ ਗਿਆ ਕੀ ਨਹੀਂ ਹੋਇਆ।
ਉਹ ਤਾਂ ਕਹਿੰਦੇ ਗਏ ਨਹੀਂ ਅਸੀਂ।
ਜੇ ਸਾਡੇ ਤੇ ਵਿਸ਼ਵਾਸ ਨਹੀਂ, ਅਸੀਂ ਕਵੇਂ ਵਿਸ਼ਵਾਸ ਕਰਾਂਗੇ ਕਿਸੇ ਦੇ ਜੀ?
ਨਹੀਂ, ਉਹ ਤਾਂ ਕਹਿੰਦੇ ਗਏ ਨਹੀਂ ਅਸੀਂ।
ਅਸੀਂ ਗਏ ਕਿਉਂ ਗਏ ਆ ਉੱਥੋਂ ਜਾ ਕੇ ਕਹਿੰਦਾ ਪੁਲ ਤੋਂ ਮੁੜ ਕੇ ਆਏ, ਪਰ ਇਹ ਨਹੀਂ ਮੈਨੂੰ ਪਤਾ,
ਕਿੰਨੇ ਮਿੰਟ ਚ ਆ ਗਿਆ ਸੀ ਜੀ?
ਪੰਜ ਮਿੰਟ ਚ ਗਏ ਉਹਦੀ ਆ ਗਈ।
ਮੈਂ ਹੈ ਨਹੀਂ ਸੀ। ਜੋ ਸਾਡਾ ਮੇਰ ਬੈਂਕ ਹੈ, ਤੁਹਾਨੂੰ ਇੱਕ ਗੁੱਟੀ ਦੇ ਦਿੰਦਾ, ਅਸਲੀ ਨਕਲੀ ਦੇ ਉਹ ਤੁਸੀਂ ਜ਼ਿੰਮੇਵਾਰ ਹੋ, ਘੱਟ ਵੱਧ ਦੇ ਤੁਸੀਂ ਜ਼ਿੰਮੇਵਾਰ ਹੋ, ਨਾ ਕਿ ਬੈਂਕ ਜ਼ਿੰਮੇਵਾਰ। ਬੈਂਕ ਦਾ ਸਾਡੀ ਇੱਥੇ ਮਿੰਤੀ ਕਰ ਲਓ, ਅਸੀਂ ਲਿਖ ਕੇ ਲਾਇਆ, ਜੇ ਨਹੀਂ ਲਾਇਆ ਤਾਂ ਤਾਂ ਦੱਸੋ, ਜੇ ਘੱਟ ਵੱਧ ਆ ਫਿਰ
ਨਹੀਂ, ਜਿਹੜਾ ਉਹ ਤਾਂ ਚਲੋ ਦੋ ਸੌ ਦਾ ਜਿਹੜਾ ਨਹੀਂ ਪਿਆ ਨਹੀਂ ਪਿਆਗਾ, ਉਹ ਤਾਂ ਚਲੋ ਅ, ਜਾ ਵੜਿਆ ਸੀਗਾ। ਉਹ ਕਹਿੰਦਾ ਡੇਢ ਸੌ ਦਾ ਬਾਅਦ ਚੋਂ ਤੇਲ ਪਾਇਆ ਸੀ, ਉਹ ਵੀ ਨਹੀਂ ਨਿਕਲਿਆ।
ਉਹ ਮੈਨੂੰ ਕੀ ਪਤਾ ਉਹ ਫਿਰ ਉੱਥੇ ਗਿਆ।
ਨਹੀਂ, ਫਿਰ ਪੰਪ ਤਾਂ ਤੁਹਾਡਾ ਨਾ ਜੀ,
ਦੇਖੋ, ਮਸ਼ੀਨ ਤੁਹਾਡੀ ਆ, ਮੋਟਰ ਹਾਂ।
ਨਹੀਂ, ਪੰਪ ਦਾ ਮੇਰਾ ਹੈਗਾ, ਪਰ ਮੈਂ ਕਿਵੇਂ ਕਹਿ ਸਕਦਾ ਜੀ ਉਹ ਮੈਂ ਮੈਂ ਸਾਡੇ ਪੰਪ ਦੇ ਤੇਲ ਘੱਟ ਪਾਇਆ।
ਜ਼ਿੰਮੇਵਾਰ।
ਕਈ ਵਾਰੀ ਪੰਪ ਮੋਟਰਸਾਈਕਲ ਜ਼ਿਆਦਾ ਵੀ ਲੀਕ ਲੀਕ ਵੀ ਹੋ ਸਕਦਾ, ਰਾਹ ਡੁੱਲ ਵੀ ਸਕਦਾ।
ਨਹੀਂ, ਉਹ ਨਿਕਲਿਆ ਹੀ ਨਹੀਂ ਨਾ, ਉਹ ਕਹਿੰਦੇ ਡੇਢ ਸੌ। ਉਹ ਤਾਂ ਕੋਲੇ ਖੜਿਆਂ ਤੋਂ ਪਾਇਆ ਸੀ ਜੀ ਡੇਢ ਸੌ ਦਾ ਉਹ ਕਹਿੰਦਾ।
ਨਹੀਂ, ਮੈਂ ਸਰ ਜੀ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਉਸ ਵੇਲੇ ਜਦੋਂ ਪਵਾਇਆ।
ਹੂੰ।
ਮੈਂ ਤਾਂ ਸਾਡੀ ਤਾਂ ਮੇਅਰਮੈਂਟ ਦੇ ਸਕਦੇ ਹਾਂ, ਲਿਖਿਆ ਤਿੰਨ ਚੀਜ਼ਾਂ ਲਿਖੀਆਂ ਸਾਡੀਆਂ, ਮੇਅਰਮੈਂਟ ਚੈੱਕ ਕਰੋ। ਇਹਨਾਂ ਨੇ ਪੱਤਰਕਾਰ ਨੇ ਸਾਡੀ ਮੇਅਰਮੈਂਟ ਵੀ ਚੈੱਕ ਕੀਤੀ ਹੈ, ਬਿਲਕੁਲ ਸਹੀ ਨਿਕਲੀ ਇਹ ਗੱਲ ਖਤਮ।
ਤੁਸੀਂ ਕੀ ਕਹਿੰਦੇ ਹੋ ਵੀ ਅ, ਅਸੀਂ ਤੇਲ ਸਹੀ ਪਾਇਆ?
ਹਾਂ, ਮੈਂ ਮੈਂ ਸਾਡਾ ਮੇਅਰਮੈਂਟ ਸਹੀ ਹੈ, ਸਭ ਕੁਝ ਸਹੀ ਹੈ। ਇਹ ਮੈਂ ਹੁਣ ਕਹੀ ਸਕਦਾ ਉਹਦੇ ਮੋਟਰ 'ਚ ਨੁਕਸ ਹੈ ਜਾਂ ਕਿਸੇ 'ਚ ਨੁਕਸ ਹੈ, ਉਸ ਬਾਰੇ ਮੈਂ ਕੀ ਕਹਿ ਸਕਦਾ।